ਵੱਛੀਆਂ ਜਿਹੜੀਆਂ ਤੁਸੀਂ ਪਿਆਰੀਆਂ ਪਿਆਰੀਆਂ ਦੇਖ ਰਹੇ ਹੋ ਵੀਡੀਓ ਦੇ ਵਿੱਚ, ਇਹ ਇੱਕ ਥਾਰ ਪਾਰਕਰ ਵੱਛੀ ਆ। ਆਹ ਜਿਹੜੀ ਵੱਛੀ ਆ ਛੋਟੀ ਜਿਹੀ, ਇਹ ਜਿਹੜੀ ਆ ਇਹ Sahiwal ਨਸਲ ਦੀ ਆ, ਪਿਓਰ ਨਸਲ ਦੀਆਂ ਹੀ ਵੱਛੀਆਂ ਨੇ। ਇਹ ਕਿੱਦਾਂ ਪਿਓਰ ਕੀਤੀਆਂ ਜਾਂ ਕਿੱਦਾਂ ਇਹ ਵਛੇਰੀਆਂ ਆਈਆਂ?
9.25 ਲੱਖ ਦੀ ਉੱਥੇ ਇੱਕ ਹੀ ਗਾਂ ਵਿਕੀ ਆ ਜਿਹੜੀ ਰਿਜੈਕਟਡ ਹੋਈ ਸੀਗੀ ਉਹਨਾਂ ਦੇ ਬਰੀਡਿੰਗ ਸੈਂਟਰ ਤੇ। ਇਹਦੀ ਨਾਨੀ ਆ, ਮੈਂ ਲੈ ਕੇ ਆਇਆ ਸੀ ਤਕਰੀਬਨ 18,000 ਰੁਪਏ ਦੀ।
ਅੱਛਾ।
ਉਹ ਮਿਕਸ ਬਰੀਡ ਸੀਗੀ। ਮੈਨੂੰ ਲੱਖਾਂ ਰੁਪਈਆ ਲਾਉਣ ਦੀ ਲੋੜ ਨਹੀਂ ਪਈ, ਸਿਰਫ ਮੈਨੂੰ ਟਾਈਮ ਦੇਣਾ ਪਿਆ ਵੀ ਆਪਾਂ ਨੂੰ ਇਹਦੇ 4 ਸਾਲ ਲੱਗ ਗਏ ਇਹਨੂੰ ਬਰੀਡ ਤੇ ਲਿਆਉਣ ਵਾਸਤੇ, ਪਿਓਰ ਬਰੀਡ ਬਣਾਉਣ ਵਾਸਤੇ।
ਹੂੰ। ਅੱਛਾ ਜੀ। ਅੱਛਾ ਜੀ।
ਇਹਦਾ ਗਲ ਕੰਬਲ ਵੱਡਾ ਹੋਊਗਾ, ਇਹਦੀ ਸੁੰਡੀ ਵੀ ਉਸੇ ਤਰ੍ਹਾਂ ਜਾਊਗੀ ਤੇ ਇਹਦਾ ਰੰਗ ਲਾਲ ਹੋਊਗਾ, ਪੈਰਾਂ ਦੀਆਂ ਵੀ ਨਿਸ਼ਾਨੀਆਂ ਲਾਲ ਆ, ਚਿੱਟੇ ਤੇ ਨਾਲ ਥੱਲੇ ਧਾਰੀ ਜਿਹੜੀ ਆ।
ਅੱਛਾ ਜੀ। ਅੱਛਾ ਜੀ। ਹੂੰ
ਤੇ ਜਿਹੜੀ ਇਹਦੀ ਮਾਂ ਵਾ ਉਹ ਵੀ ਮਿਕਸ ਬਰੀਡ ਵਾ, ਤੇ Sahiwal ਤੋਂ ਵੀ ਆਪਾਂ ਮਿਕਸ ਬਰੀਡ ਤੋਂ ਹੀ ਉਹਨੂੰ ਪਿਓਰਟੀ ਵੱਲ ਲੈ ਕੇ ਆ।
ਜੀ। ਅੱਛਾ ਜੀ।
ਤੇ ਜੇ ਪਹਿਲਣ ਵੱਛੀ ਜਿੱਦਾਂ ਇਹਦੀ ਮਾਂ ਹੀ ਆ, ਇਹ 10 ਕਿਲੋ ਤੋਂ ਉੱਤੇ ਆਪਣੇ ਜਾ ਰਹੀ ਆ।
ਹਾਂਜੀ।
ਤੀਜੇ ਸੂਏ 'ਚ ਇਹਦੇ ਵੱਛੀ ਦਾ ਪੂਰਾ ਦੁੱਧ ਬਣਨਾ ਤੇ 15-16 ਤੇ ਕਿਲੋ ਤੇ ਚਲੀ ਜਾਣੀ ਆ।
ਜੀ। ਜੀ।
ਪਰ ਜੇ ਇਹਦਾ ਵੰਡ ਦਾ ਖਰਚ ਦਾ ਕਰੀਏ ਗੱਲ, ਇਹਦੀ ਮਾਂ ਨੂੰ ਇਹ 2 ਕਿਲੋ ਮਸਾਂ ਸਾਡੇ ਕੋਲ ਦਲੀਆ ਖਾਂਦੀ ਆ। ਪਿਓਰ ਤੀਜੀ ਪੀੜ੍ਹੀ 'ਚ ਆਪਣੇ ਕੋਲ ਆਈ ਆ ਇਹ।
ਹੂੰ।
ਇਹਦੀ ਨਾਨੀ ਆਪਾਂ ਲੈ ਕੇ ਆਏ ਸੀਗੇ, ਫਿਰ ਉਹਦੇ ਨਾਨੀ ਦੇ ਆਪਾਂ ਮਾਧਵ ਦਾ ਟੀਕਾ ਲਵਾਇਆ, ਉਹ ਬਹੁਤ ਵਧੀਆ ਬੋਲਾ, ਉਹ ਵੀ ਥਾਰ ਪਾਰਕਰ ਦਾ।
ਹੂੰ। ਹੂੰ।
ਤੇ ਫਿਰ ਵੀ ਉਹ 'ਚ ਥੋੜ੍ਹੀ ਜਿਹੀ ਮਿਕਸ ਬਰੀਡ ਰਹਿ ਗਈ ਸੀਗੀ।
ਹੂੰ।
ਪਰ ਜਿਹੜੀ ਹੁਣ ਇਹ ਵੱਛੀ ਆਈ ਆ, ਇਹ 100% ਪਿਓਰ। ਤਕਰੀਬਨ ਜਿਹੜਾ ਮਿਕਸ ਬਰੀਡ ਦਾ ਤੀਜੇ ਸੂਏ ਤੇ ਜਿਹੜੀ ਗਾਂ ਤੀਜੇ ਸੂਏ ਤੇ ਪੂਰੇ ਦੁੱਧ ਤੇ ਆਉਂਦੀ ਆ, ਉਹਦਾ ਆਪਾਂ ਜਿਹੜਾ ਉਹਦਾ ਸਟ੍ਰੈਚਰ ਆ, ਉਹਦਾ ਢਾਂਚਾ ਵਾ, ਉਹ ਜ਼ਰੂਰ ਦੇਖੀਏ ਵੀ ਉਹਦਾ ਢਾਂਚਾ ਕਿਸ ਤਰ੍ਹਾਂ ਦਾ, ਉਹਦੇ ਦੁੱਧ ਕਿੰਨਾ ਕੁ ਮਗਰ।
ਹੂੰ। ਹੂੰ। ਹੂੰ।
ਦੋ ਤਿੰਨ ਚੀਜ਼ਾਂ ਤੇ ਗਾਂ ਵੀਡੀਓ ਤੇ ਲੈਣ ਨਾਲੋਂ ਉਹਦੀ ਚੁਆਈ ਕਰਕੇ ਇੱਕ ਦੋ ਵਾਰੀ ਤੇ ਜ਼ਰੂਰ ਲਈਏ, ਇੱਕ ਵਾਰੀ ਚੋ ਕੇ ਜ਼ਰੂਰ ਲਈਏ।
ਹੂੰ। ਅੱਛਾ ਜੀ।
ਵੀਡੀਓ ਕਾਲ ਤੇ ਦੋ ਤਿੰਨ ਵਾਰੀ ਠੱਗੀਆਂ ਤੇ ਮੈਂ ਵੀ ਖਾ ਚੁੱਕਾ ਵਾਂ।
ਤੇ ਕੁਝ ਗੱਲਾਂ ਬਾਤਾਂ ਅਸੀਂ ਤੁਹਾਡੇ ਨਾਲ ਕਰਨੀਆਂ ਚਾਹੁੰਦੇ ਸੀਗੇ ਬਰੀਡ ਦੇ ਉੱਤੇ, ਪਸ਼ੂਆਂ ਦੀ ਨਸਲ ਸੁਧਾਰ ਦੇ ਬਾਰੇ ਕੁਝ ਗੱਲਾਂ ਬਾਤਾਂ ਕਰਨੀਆਂ। ਇਹ ਵੱਛੀਆਂ ਜਿਹੜੀਆਂ ਤੁਸੀਂ ਪਿਆਰੀਆਂ ਪਿਆਰੀਆਂ ਦੇਖ ਰਹੇ ਹੋ ਵੀਡੀਓ ਦੇ ਵਿੱਚ, ਇਹ ਇੱਕ ਥਾਰ ਪਾਰਕਰ ਵੱਛੀ ਆ। ਆਹ ਜਿਹੜੀ ਵੱਛੀ ਆ ਛੋਟੀ ਜਿਹੀ, ਇਹ ਜਿਹੜੀ ਆ ਇਹ Sahiwal ਨਸਲ ਦੀ ਆ। ਇਹ ਪਿਓਰ ਨਸਲ ਨੇ, ਪਿਓਰ ਨਸਲ ਦੀਆਂ ਹੀ ਵੱਛੀਆਂ ਨੇ। ਇਹ ਕਿੱਦਾਂ ਪਿਓਰ ਕੀਤੀਆਂ ਜਾਂ ਕਿੱਦਾਂ ਇਹ ਵਛੇਰੀਆਂ ਆਈਆਂ, ਉਹਦੇ ਬਾਰੇ ਗੱਲਾਂ ਬਾਤਾਂ ਅਸੀਂ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਅੱਜ। ਕੁਛ ਨਾਲ ਇਹ ਸੀ ਕਿ ਬਹੁਤ ਸਾਰੇ ਕਿਸਾਨ ਵੀਰ ਹੁੰਦੇ ਨੇ ਜਾਂ ਆਮ ਘਰਾਂ ਵਾਲੇ ਵੀ ਜਿਹੜੇ ਪਸ਼ੂ ਰੱਖਦੇ ਆ, ਉਹਨਾਂ ਨੂੰ ਹੁੰਦਾ ਹੈ ਕਿ ਅਸੀਂ ਬਹੁਤਾ ਮਹਿੰਗਾ ਪਸ਼ੂ ਨਹੀਂ ਲੈ ਸਕਦੇ, ਪਰ ਫਿਰ ਉਹ ਇੱਕ ਵਧੀਆ ਨਸਲ ਦਾ ਪਸ਼ੂ ਕਿਵੇਂ ਲੈਣ ਤੇ ਕਿਵੇਂ ਉਹ ਅੱਗੋਂ ਉਹਨਾਂ ਦਾ ਨਸਲ ਸੁਧਾਰ ਕਰ ਸਕਣ। ਆਹ ਆ ਜੀ ਪਿਓਰ ਥਾਰ ਪਾਰਕਰ ਨਸਲ ਦੀ ਪਿਆਰੀ ਜਿਹੀ ਵੱਛੀ, ਜਿਹੜੀ ਕਿ ਤੁਸੀਂ ਪਿਛਲੇ ਦਿਨੀ ਸਾਡੀ ਵੀਡੀਓ 'ਚ ਦੇਖੀ ਵੀ ਸੀ। ਤੇ ਇਸ ਵੱਛੀ ਨੂੰ ਦੇਖੋ ਜੀ ਗੌਰ ਨਾਲ। ਸਰ, ਇਹ ਜਿਹੜੀ ਵੱਛੀ ਆ, ਆਪਾਂ ਇਹਦੇ ਬਾਰੇ ਪਹਿਲਾਂ ਦੱਸ ਦਈਏ।
ਹਾਂਜੀ, ਗੋਲਡੀ ਜੀ, ਪਹਿਲਾਂ ਤੁਹਾਡਾ ਫੇਰ ਧੰਨਵਾਦ ਆ ਵੀ ਜਿਹੜੇ ਤੁਸੀਂ ਮੇਰੇ ਫਾਰਮ 'ਚ ਅੱਜ ਫੇਰ ਆਏ ਆ, ਪਰ ਕੁਦਰਤੀ ਆ ਵੀ ਆਪਣਾ ਪਿਆਰ ਆ ਤੇ ਆਉਂਦੇ ਜਾਂਦੇ ਰਹਿੰਦੇ ਆ। ਜਿਸ ਤਰ੍ਹਾਂ ਦੀ ਵੱਛੀ ਦੀ ਗੱਲ ਕੀਤੀ ਆ, ਇਹ ਇਸ ਨੂੰ ਪਿਓਰ ਥਾਰ ਪਾਰਕਰ ਕਿਹਾ ਜਾਂਦਾ।
ਜੀ
ਇਹ ਰਾਜਸਥਾਨ ਦੀ ਬਰੀਡ ਆ, ਵੈਸੇ ਦੇਖਿਆ ਜਾਵੇ ਤਾਂ ਰਾਜਸਥਾਨ 'ਚ ਆਮ ਚੱਲਦੀਆਂ ਉੱਥੇ।
ਜੀ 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 ਜੀ
ਤੇ ਜੇ ਪਿੱਛੇ ਜੇ CCBF Suratgarh ਬਰੀਡਿੰਗ ਸੈਂਟਰ ਆ ਥਾਰ ਪਾਰਕਰ ਦਾ, ਤੇ ਉਹਦੇ ਵਿੱਚ ਜਿਹੜਾ ਆਮ ਕਿਸਾਨ ਦੇ ਵੱਸ ਦੀ ਗੱਲ ਨਹੀਂ, ਜੋ ਉੱਥੇ ਜਿਹੜੇ ਬਰੀਡਰ ਆ ਜਾ ਕੇ ਪ੍ਰਾਈਸਾਂ ਲਾਉਂਦੇ ਆ, ਤੇ ਜਿਹੜਾ ਕਿ ਆਮ ਕਿਸਾਨ ਉਹ ਨਹੀਂ ਲੈ ਸਕਦਾ, ਵਪਾਰੀ ਸਿਰਫ ਲੈਂਦੇ ਆ, ਸਿਰਫ ਆਪਦੇ ਪ੍ਰਾਈਸ ਬਣਾਉਣ ਦੀ ਬਜਾਏ ਮੁੜ ਕੇ ਉਹਨਾਂ ਨੇ ਵਧੀਆ ਪ੍ਰਾਈਸ ਤੇ ਵੇਚਣ ਦੀ ਖਾਤਰ।
ਜੀ। ਅੱਛਾ ਜੀ। ਹਾਂਜੀ ਜੀ। ਹੂੰ ਹੂੰ
9.25 ਲੱਖ ਦੀ ਉੱਥੇ ਇੱਕ ਹੀ ਗਾਂ ਵਿਕੀ ਆ ਜਿਹੜੀ ਰਿਜੈਕਟਡ ਹੋਈ ਸੀਗੀ ਉਹਨਾਂ ਦੇ ਬਰੀਡਿੰਗ ਸੈਂਟਰ ਦੀ।
ਹੂੰ
ਤੇ ਹੋਰ ਵੀ ਮੈਂ ਕਿਸੇ ਬਰੀਡਰ ਦਾ ਨਾਂ ਨਹੀਂ ਲੈਣਾ ਚਾਹੁੰਦਾ, ਉਹਨਾਂ ਨੇ ਵੀ ਉਹ ਵੀ ਲੱਖਾਂ 'ਚ ਇਹਨਾਂ ਨੂੰ ਗਾਈਆਂ ਨੂੰ ਵੇਚਦੇ ਆ।
ਹੂੰ।
ਜੇ ਮੈਂ ਇਸ ਵੱਛੀ ਦੀ ਗੱਲ ਕਰਾਂ, ਪਿਛਲੀ ਵਾਰੀ ਵੀ ਤੁਹਾਡੇ ਨਾਲ ਥੋੜ੍ਹੀ ਜਿਹੀ ਗੱਲ ਕੀਤੀ, ਜਿਹੜੀ ਇਹਦੀ ਨਾਨੀ ਆ ਮੈਂ ਲੈ ਕੇ ਆਇਆ ਸੀ ਤਕਰੀਬਨ 18,000 ਰੁਪਏ ਦੀ, ਉਹ ਮਿਕਸ ਬਰੀਡ ਸੀਗੀ ਵੀ ਥਾਰ ਪਾਰਕਰ ਤੇ ਹਰਿਆਣਵੀ।
ਅੱਛਾ। ਅੱਛਾ ਜੀ। ਅੱਛਾ ਜੀ।
ਤੇ ਉਸ ਵੱਛੀ ਦੇ ਮੈਂ ਮਾਧੋ ਬੁੱਲ ਦਾ ਟੀਕਾ ਲਾਇਆ, ਉਹ ਤਕਰੀਬਨ 80% 85% ਥਾਰ ਪਾਰਕਰ ਚ ਆ ਗਈ ਤੇ 15% ਉਹ 'ਚ ਹਰਿਆਣਵੀ ਦਾ ਸੀਗਾ ਸੀਮਨ।
ਹੂੰ ਹੂੰ ਹੂੰ
ਤੇ ਗਾਂ ਇਹ ਤੀਜੀ ਜਨਰੇਸ਼ਨ ਮੇਰੇ ਕੋਲ ਆ ਗਈ ਆ, ਇਹ ਹੈਗੀ ਅਰਜਨ ਬੁੱਲ ਦੀ ਬੇਟੀ।
ਹੂੰ ਹੂੰ
ਤੇ ਉਹ ਤੁਸੀਂ ਆਪ ਦੇਖ ਲਓ ਵੀ ਇਹਦਾ ਕਿਸ ਤਰ੍ਹਾਂ ਸਟ੍ਰੈਚਰ ਆ। ਇਹਨੂੰ ਮੈਨੂੰ ਲੱਖਾਂ ਰੁਪਈਆ ਲਾਉਣ ਦੀ ਲੋੜ ਨਹੀਂ ਪਈ, ਸਿਰਫ ਮੈਨੂੰ ਟਾਈਮ ਦੇਣਾ ਪਿਆ ਵੀ ਆਪਾਂ ਨੂੰ ਇਹਦੇ 4 ਸਾਲ ਲੱਗ ਗਏ ਇਹਨੂੰ ਬਰੀਡ ਤੇ ਲਿਆਉਣ ਵਾਸਤੇ, ਪਿਓਰ ਬਰੀਡ ਬਣਾਉਣ ਵਾਸਤੇ।
ਹੂੰ ਹੂੰ। ਅੱਛਾ ਜੀ। ਅੱਛਾ ਜੀ। ਅੱਛਾ ਜੀ।
ਤੇ ਜੇ ਆਪਾਂ ਵਧੀਆ ਬਰੀਡ ਬਣਾਉਣੀ ਆ, ਆਪਦੀ ਬਰੀਡ ਬਣਾਓ, ਕਿਸੇ ਬਰੀਡਰ ਕੋਲੋਂ ਲੁੱਟ ਖਸੁੱਟ ਹੋਣ ਦੇ ਨਾਲੋਂ। ਮੈਨੂੰ ਪਤਾ ਵਾ ਚੰਗੀ ਵੱਛੀ ਤੁਹਾਨੂੰ ਕਿਸੇ ਨੇ ਵੀ ਨਹੀਂ ਦੇਣੀ, ਜਿਹੜੀ ਚੰਗੀ ਵੱਛੀ ਆ ਜਿਹਦੇ ਵਿੱਚ ਕੋਈ ਨੁਕਸ ਨਹੀਂਗਾ, ਜਿਹੜੇ ਬਰੀਡਰ ਵਾ ਉਹੋ ਹੀ ਵੇਚਦੇ ਆ ਵੀ ਜਿਨ੍ਹਾਂ ਦੇ ਵਿੱਚ ਕੋਈ ਨੁਕਸ ਹੈਗਾ ਵਾ ਤਾਂ, ਤੇ ਉਹ ਵੀ ਲੱਖਾਂ ਰੁਪਈਆਂ 'ਚ।
ਅੱਛਾ ਜੀ। ਹਾਂਜੀ ਜੀ।
ਤੇ ਇਹ ਆਪਣੇ ਕੋਲ ਜੇ ਵੱਛੀ ਆ ਗਈ ਆ ਬਰੀਡ 'ਚ ਵਧੀਆ, ਤੇ ਅਰਜਨ ਦੀ, ਤੇ ਇਹਦਾ ਜਿਹੜਾ ਲੇਵਾ ਵਾ ਇਸ ਟਾਈਮ ਤੇ ਬੱਚੀ ਦਾ ਤੁਸੀਂ ਦੇਖ ਸਕਦੇ ਇੱਕ ਲੱਪ ਵਿੱਚ ਉਹਦਾ ਲੇਵਾ ਹੱਥ 'ਚ ਆਉਂਦਾ ਵਾ।
ਹੂੰ ਜੀ। ਹਾਂਜੀ
ਤੇ ਇਹਦੀ ਜੇ ਬਰੀਡਰ ਦੀਆਂ ਨਿਸ਼ਾਨੀਆਂ ਜਿਹੜੀਆਂ, ਇਹਦਾ ਗਲ ਕੰਬਰ, ਜਿਹੜਾ ਗਲ ਕੰਬਰ ਇਸ ਨੂੰ ਕਹਿ ਦਿੰਦੇ ਆ, ਤੇ ਉਹ ਥੋੜ੍ਹੀ ਜਿਹੀ ਜਿੱਦਾਂ ਐਕਟਿਵ ਆ, ਤੇ ਥੋੜ੍ਹਾ ਜਿਹਾ ਕੈਮਰੇ ਦਾ ਕਰਕੇ ਕਰਦੀ।
ਜੀ। <laughs> ਬਹੁਤ ਐਕਟਿਵ ਆ ਇਹ ਹਜੇ।
ਇਹਦਾ ਗਲ ਕੰਬਲ ਆ, ਇਹਦਾ ਜਿੱਦਾਂ ਉਮਰ ਵਧੇਗੀ ਇਹਦਾ ਗਲ ਕੰਬਲ ਵੱਡਾ ਹੋ ਜਾਣਾ।
ਹਾਂਜੀ
ਬਾਕੀ ਇਹਦੀ ਜਿਹੜੀ ਨਾਭੀ ਆ, ਆਹ ਸੁੰਡੀ ਕਹਿੰਦੇ ਆਪੋ ਆਪਣੇ ਇਲਾਕੇ ਦੀ ਬੋਲੀ ਆ, ਤੇ ਉਹ ਆ ਜਾਂਦੇ।
ਹਾਂਜੀ ਹਾਂਜੀ ਜੀ।
ਤੇ ਬਾਕੀ ਦਾ ਪਲੱਸ ਜਿਹੜੀ ਆ ਸੁੰਡੀ ਆ ਲੇਵੇ ਦੇ ਨਾਲ ਤੇ ਮੋਹਰਲੇ ਗਲ ਕੰਬਲ ਦੇ ਨਾਲ ਜਦੋਂ ਪੂਰੀ ਹੋ ਗਈ, ਵੱਛੀ ਪਲ ਗਈ, ਇਹ ਹੋਊਗੀ।
ਹੂੰ
ਜੇ ਆਪਾਂ ਇਹਨੂੰ ਪਿਆਰ ਕਰਦੇ ਹਾਂ, ਦੇਖੋ ਵੀ ਵੱਛੇ ਵਾਂਗੂ ਇਹ ਆਪਦੀ ਪੂਛ ਚੁੱਕਣ ਦੀ ਕੋਸ਼ਿਸ਼ ਇਹਨੇ ਕਰਨੀ, ਜਿੱਦਾਂ ਜਿੱਦਾਂ ਤੇ ਹੱਥ ਫੇਰੀ ਗਏ, ਪਿਆਰ ਕਰੀ ਗਏ, ਇਹਨੇ ਉੱਦਾਂ ਹੀ ਪੂਛ ਚੁੱਕਣੀ, ਤੁਹਾਡੇ ਮਗਰ ਮਗਰ ਵੀ ਭੱਜੇ ਫਿਰਨਾ ਵਾ।
ਹੂੰ ਹੂੰ
ਤੇ ਹਜੇ ਮਹੀਨੇ ਦੀ ਨਹੀਂ ਹੋਈ, ਜਿਹੜੀ ਆਪਾਂ ਵੀਡੀਓ ਬਣਾਈ ਸੀਗੀ ਉਹ ਆਪਣੇ ਚੈਨਲ ਤੇ ਹੀ ਆ, ਤੇ ਉਹ ਮਹੀਨੇ ਦੀ ਨਹੀਂ ਹੋਈ।
ਹੂੰ। ਹਾਂ ਬਿਲਕੁਲ ਬਿਲਕੁਲ।
ਇਹ ਹਜੇ ਜਿਹੜੀ ਆ Sahiwal ਆ, ਇਹ ਆਪਣੇ ਕੋਲ ਤਕਰੀਬਨ ਹਜੇ 7-8 ਦਿਨ ਦੀ ਆ।
ਇਹ ਬੱਛੀ ਦਿਖਾ ਲਈਏ ਆਪਾਂ, ਲਿਆਓ ਤਾਂ ਜੀ ਇਹਨੂੰ ਇੱਧਰ ਕਰਿਓ।
ਇਹ ਥੋੜੀ ਜਿਹੀ ਹਜੇ ਇਹਦੀ ਵੀ ਸੇਮ ਹੀ ਨਿਸ਼ਾਨੀਆਂ ਵਾ ਜਿਹੜੀਆਂ ਕਿ ਥਾਰ ਪਾਰਕਰ ਦੀਆਂ। ਇਹਦਾ ਗਲ ਕੰਬਲ ਵੱਡਾ ਹੋਊਗਾ, ਇਹਦੀ ਸੁੰਡੀ ਵੀ ਉਸੇ ਤਰ੍ਹਾਂ ਜਾਊਗੀ ਤੇ ਇਹਦਾ ਰੰਗ ਲਾਲ ਹੋਊਗਾ, ਪੈਰਾਂ ਦੀਆਂ ਵੀ ਨਿਸ਼ਾਨੀਆਂ ਲਾਲ ਆ, ਚਿੱਟੇ ਤੇ ਨਾਲ ਥੱਲੇ ਧਾਰੀ ਜਿਹੜੀ ਆ।
ਅੱਛਾ ਜੀ। ਅੱਛਾ ਜੀ। ਹੂੰ। ਹਾਂਜੀ
ਤੇ ਇਹ ਵੀ ਹੁਣ ਮੈਨੂੰ ਬੁੱਲ ਦਾ ਨਾਂ ਭੁੱਲ ਗਿਆ ਤੇ ਮੇਰੇ ਕੋਲ ਉਹਦਾ ਸੀਮਨ ਇਹਦਾ ਪਿਆ, ਸਟ੍ਰੋ ਪਿਆ। ਤੇ ਥੋੜ੍ਹਾ ਜਿਹਾ ਮਿਕਸ ਅਪ ਨਹੀਂ ਹੋਈ ਥੋੜ੍ਹੀ ਜਿਹੀ, ਨਹੀਂ ਤੇ ਇਹ ਪਿਓਰ ਥਾਰ ਪਾਰਕ Sahiwal ਚ ਵਾ।
ਹਾਂਜੀ ਹਾਂਜੀ।
ਤੇ ਜਿਹੜਾ Sahiwal ਦਾ ਦੁੱਧ ਵਾ, ਉਹਦੀ ਜਿਹੜੀ ਤਸੀਰ ਆ ਗੋਲਡ, ਇਹਦੇ ਵਿੱਚ ਤਸੀਰ ਆਉਂਦੀ Sahiwal ਦੇ ਦੁੱਧ 'ਚ।
ਅੱਛਾ ਜੀ। ਹਾਂਜੀ ਬਿਲਕੁਲ।
ਤੇ ਇਹਨੂੰ ਹੌਲੀ ਹੌਲੀ ਇਹਨੇ ਵੈਸੇ ਇੱਕ ਦੋ ਵਾਰੀ ਹੱਥ ਫੇਰਿਆ, ਛੋਟੀ ਹਜੇ ਸਿਰਫ 7-8 ਦਿਨ ਦੀ ਆ।
ਹਜੇ ਇਹ ਛੋਟੀ ਆ, ਮੈਂ ਦੱਸਾਂ 7-8 ਦਿਨ ਦੀ ਆ ਤੇ ਹਜੇ ਇਹਦਾ ਉਹ ਕਲਰ ਨਹੀਂ ਆ ਰਿਹਾ, ਪਰ ਇਹ ਹੌਲੀ ਹੌਲੀ ਬਣ ਜਾਣਾ ਆ ਇਹ ਕਲਰ।
ਹਾਂ ਹਾਂ ਹਾਂ, ਤੇ ਕਲਰ ਇਹਦਾ ਨਾਲ ਦੀ ਨਾਲ ਡਾਰਕ ਹੋ ਜਾਣਾ ਜਿੱਦਾਂ।
ਆਹ ਦੇਖੋ, ਆਹ ਦੇਖੋ ਕਿੰਨਾ ਸੋਹਣਾ।
ਤੇ ਇਹਦੀਆਂ ਵੀ ਜਿਹੜੀਆਂ ਨਿਸ਼ਾਨੀਆਂ, ਗਲ ਕੰਬਲ ਹੋਊਗਾ ਇਹਦਾ ਭਾਰਾ, ਸੁੰਡੀ ਹੋਊਗੀ ਇਹਦੀ, ਮੇਨ ਨਿਸ਼ਾਨੀਆਂ ਇਹਦੀਆਂ ਇਹ ਆ।
ਹਾਂਜੀ ਜੀ
ਜਿਹੜੀ ਇਹਦੀ ਮਾਂ ਵਾ ਉਹ ਵੀ ਮਿਕਸ ਬਰੀਡ ਵਾ, ਤੇ Sahiwal ਤੋਂ ਵੀ ਆਪਾਂ ਮਿਕਸ ਬਰੀਡ ਤੋਂ ਹੀ ਉਹਨੂੰ ਪਿਓਰਟੀ ਵੱਲ ਲੈ ਕੇ ਆ ਰਹੇ ਆ।
ਜੀ। ਅੱਛਾ ਜੀ। ਹੂੰ
ਜੇ Sahiwal ਵੀ ਪਿਓਰ ਲੈਂਦੇ, ਉਹ ਵੀ ਲੱਖਾਂ ਚ ਆਉਂਦੀ ਆ।
ਹੂੰ
ਤੇ ਜਿਹੜਾ ਲੱਖਾਂ ਦਾ ਪੈਸਾ ਖਰਚਣਾ ਆਮ ਜ਼ਿਮੀਂਦਾਰ ਦੇ ਕਈ ਵਾਰੀ ਵੱਸ ਦੀ ਗੱਲ ਨਹੀਂ ਹੁੰਦੀ, ਪਾਸੇ ਕੱਢਣਾ।
ਹੂੰ
ਤੇ ਬਾਕੀ ਜਿਹੜੀ ਇਹਦੀ ਸਾਂਭ ਸੰਭਾਲ ਦੀ ਜੇ ਗੱਲ ਕਰੀਏ ਕਿ HF ਗਾਈਆਂ ਨਾਲੋਂ ਇਹਨਾਂ ਦਾ ਜਿਹੜਾ ਖਰਚਾ ਘੱਟ ਵਾ,
ਹੂੰ।
ਹੈ ਕਿ ਨਹੀਂ? ਤੇ ਜੇ ਪਹਿਲਣ ਵੱਛੀ ਜਿੱਦਾਂ ਇਹਦੀ ਮਾਂ ਹੀ ਆ, ਇਹ 10 ਕਿੱਲੋ ਤੋਂ ਉੱਤੇ ਆਪਣੇ ਜਾ ਰਹੀ ਆ।
ਹਾਂਜੀ
ਤੀਜੇ ਸੂਏ 'ਚ ਇਹਦੇ ਵੱਛੀ ਦਾ ਪੂਰਾ ਦੁੱਧ ਬਣਨਾ ਤੇ 15-16 ਦੇ ਕਿੱਲੋ ਤੇ ਚਲੇ ਜਾਣੀ ਆ।
ਜੀ ਜੀ।
ਪਰ ਜੇ ਇਹਦਾ ਵੰਡ ਦਾ ਖਰਚ ਦਾ ਕਰੀਏ ਗੱਲ, ਇਹਦੀ ਮਾਂ ਨੂੰ ਇਹ 2 ਕਿੱਲੋ ਮਸਾਂ ਸਾਡੇ ਕੋਲ ਦਲੀਆ ਖਾਂਦੀ ਆ।
ਹੂੰ।
ਤੇ ਜਿਹੜੀ HF ਆ, ਉਹ ਤੇ ਦੇਖ ਲਓ ਵੀ ਭਾਵੇਂ ਕੁਇੰਟਲਾਂ ਦੇ ਹਿਸਾਬ ਨਾਲ ਸਿੱਟ ਦਿਓ ਵੰਡ, ਤੇ ਉਹਨਾਂ ਨਾਲ ਦੀ ਨਾਲ ਉਹਨਾਂ ਨੇ ਖਾਈ ਜਾਣਾ ਵਾ।
ਇਹਦਾ ਮਤਲਬ ਆ ਵੀ ਆਪਾਂ ਪਹਿਲਾਂ ਇੱਕ ਮਿਕਸ ਬਰੀਡ ਦਾ ਪਸ਼ੂ ਵੀ ਲੈ ਕੇ, ਸਸਤਾ ਲੈ ਕੇ, ਫਿਰ ਉਹਨੂੰ ਅਗਲੀ ਵਾਰ ਇੱਕ ਚੰਗੇ ਬੁੱਲ ਦੇ ਨਾਲ ਸੀਮਨ ਲੈ ਕੇ।
ਸਸਤਾ ਲੈ ਕੇ, ਹਾਂ ਹਾਂ, ਸੀਮਨ ਲੈ ਕੇ, ਵਧੀਆ ਸੀਮਨ ਲੈ ਕੇ ਤੇ ਆਪਦੀ ਚੰਗੀ ਬਰੀਡ ਆਪਾਂ ਬਣਾ ਸਕਦੇ ਆ।
ਠੀਕ ਆ, ਠੀਕ ਆ।
ਲੁੱਟ ਖਸੁੱਟ ਤੋਂ ਨਾਲੇ ਉਹ ਕੋਲ ਦੁੱਧ ਪੀਂਦੇ ਰਹੋ, ਸਾਡੇ ਫੈਮਿਲੀ 'ਚ ਦੁੱਧ ਵੀ ਆਉਂਦਾ ਰਿਹਾ ਤੇ ਇਹਦਾ ਖਰਚਾ ਵੀ ਘੱਟ ਵਾ।
ਹੂੰ। ਜੀ ਜੀ।
ਮੈਂ ਇਸੇ ਮਾਂ ਦੀ, ਮੈਂ ਇਹਦੀ ਗੱਲ ਕਰਦਾ ਥਾਰ ਪ੍ਰਕਾਰ ਦੇ, ਉਹ ਤਕਰੀਬਨ 2 ਕਿੱਲੋ ਇੱਕਦਮ ਵੰਡ ਨਹੀਂ ਖਾਂਦੀ, ਹੌਲੀ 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 ਉਹਨੇ 2 ਘੰਟਿਆਂ 'ਚ ਉਹਨੇ ਮੁਕਾਉਣਾ ਉਹਨੂੰ।
ਹੂੰ ਹੂੰ
ਤੇ HF ਨੂੰ ਪਾਓ ਤੇ ਉਹ ਮਿੰਟਾਂ ਸਕਿੰਟਾਂ ਦਾ ਕੰਮ ਆ ਉਹਦਾ।
ਹੂੰ।
ਤੇ ਆਪਾਂ ਨੂੰ ਮੈਂ ਬਰੀਡ ਵੱਲ ਜ਼ਰੂਰ ਰੱਖੀਏ, ਕਿਸੇ ਚੰਗੇ ਬਰੀਡਰ ਕੋਲੋਂ ਲੁੱਟ ਖਸੁੱਟ ਕਰਾਉਣ ਨਾਲੋਂ ਥੋੜ੍ਹਾ ਜਿਹਾ ਆਪ ਟਾਈਮ ਸਪੈਂਡ ਕਰੀਏ ਜੇ ਚੰਗੀ ਬਰੀਡ ਬਣਾਉਣੀ ਤਾਂ।
ਅੱਛਾ ਜੀ, ਇਹ ਇੱਕ ਤਰੀਕਾ ਹੈਗਾ।
ਤੇ ਇੱਕ ਤਰੀਕਾ ਹੈਗਾ।
ਕਿੰਨਵੀਂ ਪੀੜ੍ਹੀ ਤੇ ਜਾ ਕੇ ਇਹ ਆਪਾਂ ਪਿਓਰ ਆਉਣ ਲੱਗ ਜਾਂਦਾ ਪਸ਼ੂ?
ਮੇਰੇ ਕੋਲ ਪਿਓਰ ਤੀਜੀ ਪੀੜ੍ਹੀ ਚ ਆਪਣੇ ਕੋਲ ਆਈ ਹੈ ਇਹ।
ਹੂੰ।
ਇਹਦੀ ਨਾਨੀ ਆਪਾਂ ਲੈ ਕੇ ਆਏ ਸੀਗੇ, ਫਿਰ ਉਹਦੇ ਨਾਨੀ ਦੇ ਆਪਾਂ ਮਾਧਵ ਦਾ ਟੀਕਾ ਲਵਾਇਆ, ਉਹ ਬਹੁਤ ਵਧੀਆ ਬੁੱਲ ਆ, ਉਹ ਵੀ ਥਾਰ ਪਾਰਕਰ ਦਾ।
ਹੂੰ ਹੂੰ
ਤੇ ਫਿਰ ਵੀ ਉਹ 'ਚ ਥੋੜ੍ਹੀ ਜਿਹੀ ਮਿਕਸ ਬਰੀਡ ਰਹਿ ਗਈ ਸੀਗੀ।
ਹੂੰ
ਪਰ ਜਿਹੜੀ ਹੁਣ ਇਹ ਵੱਛੀ ਆਈ ਆ, ਇਹ 100% ਪਿਓਰ ਥਾਰ ਪਾਰਕਰ ਆ।
ਠੀਕ ਹੈ। ਗਾਂਹ ਜਾਣੀ ਜਿਹੜੇ ਜਿਹੜੇ ਇਹਦੇ ਬੱਚੇ ਆਉਣਗੇ ਉਹ ਹੋਰ ਪਿਓਰ ਆ ਜਾਣਗੇ, ਹਨਾ?
ਜਿਹੜੇ ਇਹਦੇ ਬੱਚੇ ਤੋਂ ਆਟੋਮੈਟਿਕਲੀ ਉਹ ਪਿਓਰ ਆਟੋਮੈਟਿਕਲੀ ਹੈਗੇ ਹੀ ਹੈਗੇ ਪਿਓਰ ਆ, ਉਹ ਹੋਰ ਪਿਓਰਟੀ ਆਊਗੀ।
ਠੀਕ, ਇਹ ਆਪਸ ਵੀ ਖੇਡਦੀਆਂ ਹੈ, ਜਿੱਦਾਂ ਖੇਡੀ ਜਾਂਦੀਆਂ ਨੇ।
ਹਾਂ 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 ਹਾਂ
ਬਹੁਤ ਆ ਦੇਖੋ, ਇਹ ਸ਼ਰਾਰਤੀ ਵੀ ਕਾਫੀ ਹੈ, ਹੱਥ ਨਹੀਂ ਆਉਂਦੀ ਹੈਗੀ।
<laughs>
ਜਿਹੜਾ ਆਪਾਂ ਪਸ਼ੂ ਲਈਏ ਉਹ ਕਿਹੋ ਜਿਹਾ, ਮੰਨ ਲਓ ਗਾਂ 'ਚ ਹੀ ਆ, ਗਾਂ ਦਾ ਆਪਾਂ ਕਹਿੰਦੇ ਵੀ ਮੈਕਸ ਬਰੀਡ ਲੈਣਾ, ਕਿੰਨੀ ਕੁ ਉਮਰ ਦਾ ਲੈ ਸਕਦੇ ਆ?
ਹਾਂ ਹਾਂ ਹੂੰ ਹੂੰ। ਉਹ ਤਕਰੀਬਨ ਜਿਹੜਾ ਮਿਕਸ ਬਰੀਡ ਦਾ ਤੀਜੇ ਸੂਏ ਤੇ, ਜਿਹੜੀ ਗਾਂ ਤੀਜੇ ਸੂਏ ਤੇ ਪੂਰੇ ਦੁੱਧ ਤੇ ਆਉਂਦੀ ਆ, ਉਹਦਾ ਆਪਾਂ ਜਿਹੜਾ ਉਹਦਾ ਸਟਰੈਚਰ ਆ, ਉਹਦਾ ਢਾਂਚਾ ਵਾ, ਉਹ ਜ਼ਰੂਰ ਦੇਖੀਏ ਵੀ ਉਹਦਾ ਢਾਂਚਾ ਕਿਸ ਤਰ੍ਹਾਂ ਦਾ, ਉਹਦੇ ਦੁੱਧ ਕਿੰਨਾ ਕੁ ਮਗਰ।
ਹੂੰ ਹੂੰ ਹੂੰ
ਦੋ ਤਿੰਨ ਚੀਜ਼ਾਂ ਦੇ ਗਾਂ ਵੀਡੀਓ ਤੇ ਲੈਣ ਨਾਲੋਂ ਉਹਦੀ ਚੁਆਈ ਕਰਕੇ ਇੱਕ ਦੋ ਵਾਰੀ ਤੇ ਜ਼ਰੂਰ ਲਈਏ, ਇੱਕ ਵਾਰੀ ਚੋ ਕੇ ਜ਼ਰੂਰ ਲਈਏ।
ਹੂੰ ਅੱਛਾ ਜੀ,
ਵੀਡੀਓ ਕਾਲ ਤੇ ਦੋ ਤਿੰਨ ਵਾਰੀ ਠੱਗੀਆਂ ਤੇ ਮੈਂ ਵੀ ਖਾ ਚੁੱਕਾ ਵਾਂ। ਤੁਹਾਨੂੰ ਐਕਸਪੀਰੀਅੰਸ ਨਾਲ ਠੱਗੀ ਖਾ ਖੂ ਕੇ ਫੇਰ ਹੀ ਪਤਾ ਲੱਗਦਾ ਕਿ ਤਿੰਨਾਂ ਕੁ ਗਾਈਆਂ 'ਚ ਮੈਂ ਰਗੜਾ ਖਾਧਾ ਵਾ ਤੇ ਫੇਰ ਹੀ ਮੇਰੇ ਕੋਲ ਗਾਈਆਂ ਆਈਆਂ।
ਅੱਛਾ
ਤੇ ਪਰ ਜੋ ਕਿਸਮਤ ਆ, ਬਾਕੀ ਜਦੋਂ ਮਹਾਰਾਜ ਨੇ ਤੁਹਾਨੂੰ ਜੀ ਦੇਣਾ ਵਾ, ਅੱਗੋਂ ਗਾਂ ਦੇਣੀ ਆ, ਫੇਰ ਹੀ ਪਤਾ ਲੱਗਦਾ ਵਾ।
ਅੱਛਾ ਜੀ, ਅੱਛਾ,
ਤੇ ਤਿੰਨਾਂ 'ਚ ਰਗੜਾ ਖਾਧਾ ਮੈਂ ਵੀ ਉੱਦਾਂ।
ਓਹੋ,
ਜੇ YouTube ਤੇ ਚੈਨਲ ਦੇਖ, ਮੈਂ ਕਿਹਦਾ ਨਾਂ ਨਹੀਂ ਲੈਣਾ ਚਾਹੁੰਦਾ, YouTube ਤੇ ਦੇਖ ਕੇ ਵੀ ਚੁੱਕ ਦਿਓ ਕੰਮ ਨੂੰ ਵੀ ਇਹ ਬਹੁਤ ਵਧੀਆ ਵਾ। ਤੁਹਾਨੂੰ ਉਹਨਾਂ ਨੇ ਲੇਵੇ ਤੇ ਟੀਕੇ ਲਾ ਕੇ ਤੁਹਾਨੂੰ ਵਧੀਆ ਲੇਵਾ ਦਿਖਾ ਦੇਣਾ ਬਈ ਲੇਵਾ ਦਾ ਦੇਖੋ ਕਿੰਨਾ, ਇੰਨੇ ਕਿੱਲੋ, 16 ਕਿੱਲੋ ਤੋਂ ਦੁੱਧ ਕੋਈ ਘੱਟ ਨਹੀਂ ਦੱਸਦਾ।
ਇਹ ਹੂੰ
ਹਲਕੀ ਵੱਛੀ ਲੈ ਕੇ ਟਾਈਮ ਜ਼ਰੂਰ ਦੇਣਾ ਪੈਣਾ, ਥੋੜ੍ਹਾ ਪੇਸ਼ੈਂਟ ਰੱਖਣਾ ਪੈਣਾ ਵਾ ਆਪਾਂ ਨੂੰ ਵੀ ਆਪਾਂ ਜੇ ਬਰੀਡ ਬਣਾਉਣੀ ਆ, 4 ਸਾਲ ਜ਼ਰੂਰ ਆਪਣੇ ਲੱਗਣੇ ਆ ਵਧੀਆ ਬਰੀਡ ਲੈਣ ਨੂੰ।
ਠੀਕ ਆ, ਹੂੰ ਅੱਛਾ ਜੀ, ਵਧੀਆ ਬਰੀਡ ਲੈਣ ਨੂੰ ਤੇ 4 ਸਾਲ ਬਾਅਦ ਕੁਛ ਨਾ ਕੁਛ ਸਾਡੇ ਕੋਲ ਚੰਗਾ ਆ ਜਾਂਦਾ।
ਹਾਂ, 4 ਸਾਲ ਲੱਗ ਜਾਣੇ। 4 ਸਾਲ ਬਾਅਦ ਤੁਹਾਡੇ ਕੋਲ ਵਧੀਆ ਜਾਨਵਰ ਆ ਜਾਂਦਾ ਤੇ ਘਰ ਵਾਸਤੇ ਰੱਖੋ।
ਹੂੰ
ਬਾਕੀ ਮੈਂ ਇੱਕ ਜ਼ਰੂਰ ਦੂਜੀ ਗੱਲ ਇਹ ਵੀ ਹੋਰ ਕਹਿੰਦਾ, ਕਹਿੰਦੇ ਨਕਲ ਮਾਰੋ ਪਰ ਚੰਗੇ ਕੰਮ ਦੀ ਨਕਲ ਮਾਰੋ।
ਹੂੰ
ਜਿੱਦਾਂ ਹਰਿਆਣੇ ਵਾਲਿਆਂ ਨੇ ਕੀਤਾ ਵਾ, ਮੋਹਰਾ ਮੱਝ ਦੀ ਉਹਨਾਂ ਨੇ ਜਿੰਨੀ ਐਡਵਰਟਾਈਜ਼ਮੈਂਟ ਕੀਤੀ ਆ, ਉਹਨਾਂ ਨੂੰ ਫੀਡ ਪਾ ਕੇ ਵਧੀਆ ਬਰੀਡ ਤਿਆਰ ਕਰਕੇ ਸਾਰੇ ਇੰਡੀਆ ਵਿੱਚ ਹੀ ਮੋਹਰਾ ਦੀ ਅਗਲਾ ਗੱਲਬਾਤ ਚੱਲਦੀ ਆ। ਤੇ ਜੇ ਆਪਾਂ ਵੀ ਉਹਦੀ ਨਕਲ ਮਾਰ ਕੇ ਖੇਤੀਬਾੜੀ ਦੇ ਨਾਲ 2-4 ਪਸ਼ੂ ਵਧੀਆ ਰੱਖੇ ਹੋਣ, ਫੀਡ ਵਧੀਆ ਪਾ ਕੇ, ਤੇ ਆਪਾਂ ਵੀ ਉਹ ਤੋਂ ਸਾਈਡ ਬਿਜ਼ਨਸ ਜਿਹੜਾ ਆਪਣਾ ਬਣਾ ਸਕਦੇ ਹਾਂ। ਗਿਆਨੀ ਜੀ ਹੁਣੀ ਨਵੇਂ ਆ ਵੀ ਹੱਥ ਫੇਰਦੇ ਆ, ਤੁਸੀਂ ਨਾਲ ਦੀ ਨਾਲ ਦੇਖੋ ਉਹਨੇ ਪੂਛ ਚੁੱਕਣੀ ਆ, ਤੇ ਜਦੋਂ ਤੁਸੀਂ ਹਟੋਗੇ ਫੇਰ ਪੂਛ ਥੱਲੇ ਲਿਆਉਣੀ ਆ।
ਹਾਂ,
ਉਹ ਤੇ ਇਹ ਚਾਹੁੰਦੀ ਆ ਤੁਹਾਡੇ ਨਾਲ ਮਗਰ ਮਗਰ ਵੀ ਫਿਰੂਗੀ।
ਵਾਹ, ਦੇਖ ਲਓ
ਇਹ ਬਰੀਡ ਦੀਆਂ ਨਿਸ਼ਾਨੀਆਂ ਵਾ। ਤੇ Sahiwal ਦੀ ਇੱਕ ਨਿਸ਼ਾਨੀ ਤੁਹਾਨੂੰ ਮੈਂ ਹੋਰ ਦੱਸ ਦਿੰਦਾ, ਬਾਕੀ ਆਦੀਆਂ ਤੁਸੀਂ ਦੇਖ ਹੀ ਲਈਆਂ।
ਜੀ।
Sahiwal ਗਾਂ ਜਿਹੜੀ ਆ ਆਪਦੇ ਪਿਸ਼ਾਬ ਦੇ ਤੇ ਗੋਹੇ ਤੇ ਕਦੇ ਬੈਠਣ ਦੀ ਕੋਸ਼ਿਸ਼ ਨਹੀਂ ਕਰੂਗੀ।
ਹੂੰ
ਉਹ ਪਿਛਾਂਹ ਹਟ ਕੇ ਫੋਸ ਕਰਦੀ ਆ, ਗੋਹਾ ਕਰਦੀ ਆ, ਪਿਸ਼ਾਬ ਵੀ ਪਿਛਾਂਹ ਹਟ ਕੇ ਕਰਦੀ ਆ, ਉਹ ਲਿਬੜੂ ਵੀ ਘੱਟ।
ਹੂੰ
ਇਹ ਉਹਦੀਆਂ ਨਿਸ਼ਾਨੀਆਂ ਵਾ। ਤੇ ਉਹਨੇ ਬਾਹਰ ਲੱਗਦੀ ਨੂੰ ਜੇ ਕਿਤੇ ਨਹੀਂ ਕੁਛ ਮਿਲਦਾ ਖਾਣ ਨੂੰ, ਚਾਹੇ ਪਾਣੀ ਪੀਣ ਨੂੰ, ਵੱਖਰੀ ਗੱਲ ਆ, ਉਹ ਇੱਕ ਦੂਜੇ ਪਸ਼ੂ ਦਾ ਜੂਠਾ ਪਾਣੀ ਵੀ ਪੀ ਕੇ ਰਾਜੀ ਨਹੀਂ ਗੇ।
ਹੂੰ।
ਜੇ Sahiwal ਤੇ ਇੱਕ ਦੂਜੇ ਨਾਲ ਵਿੱਚ ਬੇਸ਼ੱਕ ਇੱਕ ਦੂਜੇ ਨਾਲ ਪੀ ਲੈਣ, ਦੂਜੇ ਜੇ ਮੱਝਾਂ ਦੇ ਜਾਂ ਦੂਜੀਆਂ ਗਾਈਆਂ ਨਾਲ ਉਹਨੂੰ ਜੇ ਪਾਣੀ ਪਿਆਉਣ ਦੀ ਕੋਸ਼ਿਸ਼ ਕਰਦੇ ਨਹੀਂ, ਉਹਨੇ ਪੀਣਾ ਨੀਗਾ। ਪਰ ਉਹ ਸੈਪਰੇਟ ਹੀ ਆਪਣਾ ਫੀਡ ਦਾ ਜਾਂ ਕੁਛ ਚਾਹੁੰਦੀ ਆ, ਪਰ ਜੇ ਨਾ ਮਿਲੇ ਅਨਸਰਦੀ ਨੂੰ ਉਹਨੇ ਫਿਰ ਪੀਣਾ ਪੈਣਾ ਵਾ।
ਤੇ ਸਰਦਾਰ ਪੂਰਨ ਸਿੰਘ Dhandowal ਹੁਣਾਂ ਨੂੰ ਅਸੀਂ ਇਹੀ ਪੁੱਛਣਾ ਚਾਹੁੰਦੇ ਸੀਗੇ ਵੀ ਤੁਸੀਂ ਕਿਸ ਤਰ੍ਹਾਂ ਇੱਕ ਬਰੀਡ ਜਿਹੜੀ ਆ ਉਹ ਸੁਧਾਰੀ ਆ, ਹਨਾ। ਸੋ ਸਰ, ਇਹਦੇ ਬਾਰੇ ਕੋਈ ਹੋਰ ਜਿਹੜੀ ਰਾਏ ਆ ਜੇ ਤੁਸੀਂ ਕਿਸਾਨਾਂ ਨੂੰ ਦੇਣਾ ਚਾਹੁੰਦੇ ਤੇ ਜ਼ਰੂਰ ਮੈਂ ਕਹਿੰਦਾ ਦੇ ਦਈਏ, ਆਪਾਂ ਹੁਣ ਲੱਗੇ ਆ ਤਾਂ।
ਰਾਏ ਤਾਂ ਆਪਾਂ ਪਹਿਲੋਂ ਵੀ ਬੇਨਤੀ ਕਰ ਚੁੱਕੇ ਆ, ਲੁੱਟ ਖਸੁੱਟ ਤੋਂ ਬਚੀਏ।
ਜੀ।
ਜੇ ਚੰਗੀ ਬਰੀਡ ਬਣਾਉਣੀ ਉਹ 'ਤੇ ਆਪਾਂ ਨੂੰ ਟਾਈਮ ਜ਼ਰੂਰ ਦੇਣਾ ਪੈਣਾ ਵਾ।
ਠੀਕ ਹੈ ਜੀ।
ਇੱਕ ਚੰਗਾ ਸ਼ੌਂਕ ਜ਼ਰੂਰ ਰੱਖੀਏ, ਨਿਆਣਿਆਂ ਨੂੰ ਇਸ ਪਾਸੇ ਸ਼ੌਂਕ ਲਾਈਏ। ਆਪਾਂ ਨੇਤੀ ਸੋਸ਼ਲ ਮੀਡੀਆ 'ਤੇ ਚਾਹੇ ਗੱਲਾਂ ਬਾਤਾਂ ਚੱਲਦੀਆਂ ਰਹਿੰਦੀਆਂ, ਫਿਰ ਨਿਆਣੇ ਅਸੀਂ ਡਰੱਗ ਤੋਂ ਕਿੱਦਾਂ ਬਚਾਉਣੇ ਆ, ਵੀ ਜੇ ਤੁਸੀਂ ਡਰੱਗ ਤੋਂ ਤਾਂ ਹੀ ਬਚਾ ਸਕਦੇ ਆ ਜੇ ਉਹਨਾਂ ਨੂੰ ਕੋਈ ਨਾ ਕੁਛ ਇਹੋ ਜਿਹੀ ਹੌਬੀ, ਉਹਨਾਂ ਦੀ ਆਦਤ ਬਣਾਓਗੇ।
ਹੂੰ।
ਭਾਈ ਤੂੰ ਵੱਛੀ ਸਾਂਭਣੀ ਆ, ਵੱਛੀ ਤੇਰੀ ਆ, ਇਹ ਤੂੰ ਵੇਚ ਲੈ, ਤੇਰੇ ਪੈਸੇ ਆ।
ਜੀ। ਜੀ।
ਵੀ ਚੰਗੀ ਬਰੀਡ ਬਣਾ ਕੇ ਨਾਲੇ ਦੁੱਧ ਚੰਗਾ, ਨਾਲੇ ਸਿਹਤ ਚੰਗੀ, ਨਾਲੇ ਬੱਚੇ ਨੂੰ ਕੰਮ ਮਿਲ ਜੂਗਾ।
ਹੂੰ।
ਜਦੋਂ ਨੌਜਵਾਨ ਪੀੜ੍ਹੀ ਹੁਣ ਜਿਹੜੀ ਨਵੀਂ ਆ ਕਾਫੀ ਇਹ ਤਾਂ ਜਾਗਰਤ ਹੋਈ ਆ, ਜਿਹੜੇ ਹੁਣ ਮੇਲੇ ਵੀ ਹੋਣ ਲੱਗ ਪਏ ਆ, ਤੇ ਉਹਦੇ ਵਿੱਚ ਨਿਆਣੇ ਬੱਚਿਆਂ ਨੂੰ ਬੜਾ ਉਤਸ਼ਾਹ ਆ ਰਿਹਾ।
ਬਿਲਕੁਲ। ਜੀ ਜੀ ਜੀ।
ਤੇ ਆਪਾਂ ਹੋਰ ਵੀ ਉਹਨੂੰ ਉਤਸ਼ਾਹ ਕਰਨ ਵਾਸਤੇ ਇੱਕ ਚੰਗੀ ਬਰੀਡ ਜਾਂ ਚੰਗੀ ਵੱਛੀ ਆਪਾਂ ਨੂੰ ਦੇ ਕੇ ਬੱਚਿਆਂ ਨੂੰ ਦੇਈਏ, ਤਾਂ ਜੋ ਕਿ ਉਹਨਾਂ ਦਾ ਚੰਗਾ ਸ਼ੌਂਕ ਹੋਵੇ, ਵਿਹਲਾ ਟਾਈਮ ਆਪਣੇ ਜਾਨਵਰਾਂ ਵਿੱਚ, ਅਤੇ ਜਿਹਦਾ ਜਾਨਵਰਾਂ 'ਚ ਦੇਣਗੇ ਨਾਲੇ ਆਪਾਂ ਦੁੱਧ ਪੀਵਾਂਗੇ, ਨਾਲੇ ਬੱਚਿਆਂ ਦਾ ਸ਼ੌਂਕ ਹੋਊਗਾ।
ਜੀ। ਬਿਲਕੁਲ ਜੀ, ਬਹੁਤ ਵਧੀਆ ਗੱਲਾਂ ਬਾਤਾਂ ਜਿਹੜੀਆਂ ਆ ਉਹ ਹੋਈਆਂ ਨੇ। ਸੋ ਹੋ ਸਕੇ ਤਾਂ ਤੁਸੀਂ ਵੀ ਜਿਹੜੀ ਆਪਣੀ ਬਰੀਡ ਆ ਉਹ ਖੁਦ ਤਿਆਰ ਕਰੋ ਪਸ਼ੂਆਂ ਦੀ। ਹੋ ਸਕਦਾ ਸਾਡੀਆਂ ਕੁਝ ਗੱਲਾਂ ਜਿਹੜੀਆਂ ਆ ਉਹਦੇ ਉੱਤੇ ਤੁਹਾਨੂੰ ਕੋਈ ਤੁਹਾਡੇ ਸਵਾਲ ਹੋਣ, ਉਹ ਸਾਨੂੰ ਤੁਸੀਂ ਫੋਨ ਕਰਕੇ ਵੀ ਕਰ ਸਕਦੇ ਆ, ਬਾਕੀ ਮੈਸੇਜ ਕਰ ਲਓ ਜਾਂ ਕਮੈਂਟ ਕਰਕੇ ਸਾਨੂੰ ਦੱਸ ਸਕਦੇ ਆ। ਤੇ ਜੇਕਰ ਤੁਹਾਡਾ ਕੋਈ ਸੁਝਾਅ ਆ ਉਹ ਵੀ ਜ਼ਰੂਰ ਸਾਨੂੰ ਦੱਸਿਓ। ਸੋ ਬਹੁਤ ਸਾਰੀਆਂ ਗੱਲਾਂ ਬਾਤਾਂ ਹੋਈਆਂ, ਬਹੁਤ ਬਹੁਤ ਧੰਨਵਾਦ ਤੁਹਾਡਾ। ਜੁੜੇ ਰਹੋ PR Punjab ਦੇ ਨਾਲ ਤੇ ਆਪਾਂ ਜਲਦੀ ਮਿਲਦੇ ਹਾਂ। ਤੇ ਹਾਂ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਲਈਓ ਤੇ ਨਾਲ ਦੀ ਨਾਲ ਜਿਹੜੇ ਦੋਸਤ ਪਹਿਲੀ ਵਾਰੀ ਚੈਨਲ ਤੇ ਆਏ ਆ ਉਹਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।
ਅੱਛਾ।